ਤੁਸੀਂ ਕੁਛ ਵੀ ਕਰੋ, ਤੁਸੀਂ ਦਾੜ੍ਹੇ ਰੱਖੋ, ਤੁਸੀਂ ਪੱਗਾਂ ਬੰਨੋ, ਤੁਸੀਂ ਗਾਤਰੇ ਪਾਓ, ਤੁਸੀਂ ਚੋਲੇ ਪਾਓ, ਕੋਈ ਮਾੜੀ ਗੱਲ ਨਹੀਂ ਹੈਗੀ, ਠੀਕ ਹੈ। ਤੁਸੀਂ ਜਿੱਦਾਂ ਰਹਿਣਾ ਚਾਹੁੰਦੇ ਹੋ ਰਹੋ, ਕੋਈ ਚੱਕਰ ਨਹੀਂ ਹੈ। ਲੇਕਿਨ ਮਨ ਚੋਂ ਕਮੀਨਗੀ ਨਹੀਂ ਜਾ ਰਹੀ, ਮਨ ਦੇ ਵਿੱਚੋਂ ਮੈਲ ਨਹੀਂ ਜਾ ਰਹੀ, ਮਨ ਦੇ ਵਿੱਚੋਂ ਔਗਣ ਨਹੀਂ ਜਾ ਰਹੇ, ਫਿਰ ਕੋਈ ਫਾਇਦਾ ਨਹੀਂ। ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਯਾਰ ਜੇ ਮੈਂ ਦਾੜ੍ਹੀ ਰੱਖ ਲਈ, ਮੈਂ ਦਸਤਾਰ ਬੰਨ੍ਹ ਲਈ, ਮੈਂ ਗਾਤਰਾ ਪਾ ਲਿਆ, ਮੈਂ ਨਿਤਨੇਮ ਕਰਨ ਲੱਗ ਗਿਆ, ਮੈਂ ਪੰਜਾਂ ਬਾਣੀਆਂ ਦੇ ਨਿਤਨੇਮ ਕਰਨ ਲੱਗ ਗਿਆ, ਮੈਂ ਸਵੇਰ ਨੂੰ ਉੱਠ ਕੇ ਕੇਸੀ ਇਸ਼ਨਾਨ ਕਰਨ ਲੱਗ ਗਿਆ, ਤਾਂ ਮੈਂ ਬੜਾ ਪਵਿੱਤਰ ਹੋ ਜਾਊਂਗਾ, ਮੈਂ ਇੰਨਾ ਪਵਿੱਤਰ ਹੋ ਜਾਊਂਗਾ ਕਿ ਪੁੱਛੋ ਨਾ, ਕਿ ਫਿਰ ਮਤਲਬ ਮੈਂ ਜੋ ਮਰਜ਼ੀ ਕਰਾਂ ਰੱਬ ਦੀ ਪੂਰੀ ਮਿਹਰ ਰਹੂਗੀ ਮੇਰੇ ਤੇ। ਅਸੀਂ ਇਸ ਤਰੀਕੇ ਨਾਲ ਸੋਚਦੇ ਹਾਂ, ਜਦ ਕਿ ਚਾਹੀਦਾ ਇਹ ਹੈ ਕਿ ਅੱਜ ਦੀ ਸਿੱਖੀ ਜਿਹੜੀ ਹੈਗੀ ਹੈ ਨਾ, ਠੀਕ ਹੈ, ਦਾੜ੍ਹੀ ਰੱਖੋ, ਕੇਸ ਰੱਖੋ, ਗਾਤਰੇ ਪਾਓ, ਚੋਲੇ ਵੀ ਪਾਓ, ਲੇਕਿਨ ਨਾਲ ਨਾਲ ਕੁਆਲਿਟੀ ਵੀ ਪੈਦਾ ਕਰੋ। ਜੇ ਅਸੀਂ ਕੁਆਲਿਟੀ ਨਹੀਂ ਪੈਦਾ ਕਰ ਰਹੇ ਆਪਣੇ ਅੰਦਰ, ਅਸੀਂ ਉਹ ਗੁਣ ਨਹੀਂ ਪੈਦਾ ਕਰ ਰਹੇ ਜੋ ਗੁਰੂ ਸਾਹਿਬ ਜੀ ਨੇ ਕਿਹਾ ਕਿ ਔਗਣ ਛੱਡਣੇ ਆ, ਗੁਣ ਲੈਣੇ ਆ। ਗੁਣਾ ਗਵਾਈ ਗਠੜੀ ਔਗਣ ਪੱਲੇ ਬੰਨ੍ਹ। ਗੁਣਾ, ਠੀਕ ਹੈ, ਗੁਰੂ ਸਾਹਿਬ ਕਹਿੰਦੇ ਗੁਣਾਂ ਦੀ ਗਠੜੀ ਗਵਾ ਲਈ, ਔਗਣ ਪੱਲੇ ਬੰਨ੍ਹ ਲਏ। ਔਗਣ ਪੱਲੇ ਬੰਨੇ ਹੋਏ, ਹੁਣ ਔਗਣ ਛੱਡਣਾ ਨਹੀਂ ਚਾਹੁੰਦੇ, ਗੁਣ ਕਿੱਥੋਂ ਮਿਲ ਜਾਣਗੇ? ਹੁਣ ਗੁਰੂ ਸਾਹਿਬ ਜੀ ਨੇ ਕਿੰਨੇ ਸਾਲ ਪਹਿਲਾਂ ਇਹ ਗੱਲ ਕਰਤੀ ਕਿ ਭਾਈ ਜਦੋਂ ਗੁਰੂ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਸਿੱਧਾਂ ਨਾਲ ਵੀ ਗੋਸ਼ਟ ਕਰਦੇ ਨੇ ਤੇ ਇਹੀ ਗੱਲ ਕਰਦੇ ਨੇ ਕਿ ਭਾਈ ਜਦੋਂ ਸਿੱਧ ਪੁੱਛਦੇ ਨੇ ਕਿ ਕਵਣ ਗੁਰੂ ਤਿਸ ਕਾ ਤੂੰ ਚੇਲਾ, ਗੁਰੂ ਨਾਨਕ ਕਹਿੰਦੇ ਸ਼ਬਦ ਗੁਰੂ ਸੁਰਤੁ ਚੇਲਾ, ਮੇਰਾ ਗੁਰੂ ਸ਼ਬਦ ਹੈ ਤੇ ਮੈਂ ਦਿਮਾਗ ਨੂੰ ਸਿੱਖ ਬਣਾਉਂਦਾ। ਉੱਥੇ ਗੁਰੂ ਨਾਨਕ ਦੇਵ ਜੀ ਨੇ ਕਲੀਅਰ ਕਰਤਾ ਜੇ ਸ਼ਬਦ ਗੁਰੂ ਹੈ ਤਾਂ ਸ਼ਬਦ ਗਿਆਨ ਹੁੰਦਾ ਕਿੱਥੇ ਹੈ? ਦਿਮਾਗ ਵਿੱਚ ਹੁੰਦਾ, ਦਿਮਾਗ ਨੇ ਸਿੱਖ ਬਣਨਾ। ਮਤਲਬ ਕਿ ਤੁਸੀਂ ਬਾਹਰੋਂ ਸਿੱਖ ਬਣਨ ਨਾਲੋਂ ਪਹਿਲਾਂ ਤੁਹਾਡਾ ਦਿਮਾਗ ਸਿੱਖ ਬਣੇਗਾ। ਜੇ ਤੁਹਾਡਾ ਦਿਮਾਗ ਸਿੱਖ ਨਹੀਂ ਹੈ, ਤੁਸੀਂ ਬਾਹਰੋਂ ਜਿੱਦਾਂ ਮਰਜ਼ੀ ਲੰਬੇ ਚੋਲੇ ਪਾਓ, ਗਾਤਰੇ ਪਾਓ, ਦਾੜ੍ਹੇ ਰੱਖੋ, ਪੱਗਾਂ ਬੰਨੋ, ਕੋਈ ਮੈਟਰ ਨਹੀਂ ਕਰਦਾ। ਫਿਰ ਤੁਸੀਂ ਇੱਕ ਤਰ੍ਹਾਂ ਦੇ ਨਾਲ ਅਸੀਂ ਇਹ ਕਹਿ ਸਕਦੇ ਹਾਂ ਅੰਦਰੋਂ ਕਮੀਨਗੀ ਛੱਡੀ ਨਹੀਂ ਤੇ ਉੱਪਰੋਂ ਅਸੀਂ ਸਿੱਖ ਹੋਣ ਦਾ ਟੈਗ ਆਪਣੇ ਆਪ ਨੂੰ ਦੇ ਬੈਠੇ ਹਾਂ। ਕਾਰਨ ਇਹ ਹੈ, ਹੁਣ ਕਈ ਜਿਹੜੇ ਲੋਕ ਨੇ ਦਾੜ੍ਹੀਆਂ ਉਹਨਾਂ ਦੀਆਂ ਚਿੱਟੀਆਂ ਨੇ, ਗਾਤਰੇ ਪਾਏ ਹੋਏ ਨੇ, ਚੋਲੇ ਪਾਏ ਹੋਏ ਨੇ, ਜਿਹੜੇ ਨਾਨਕਸਰ ਦੇ ਵਿੱਚ ਬੈਠੇ ਹੋਏ ਨੇ ਜਾਂ ਸੁੱਚਾ ਸਿੰਘ ਲੰਗਾਹ ਵਰਗੇ ਆ। ਮੈਂ ਅਕਸਰ ਇਹਨਾਂ ਇੱਦਾਂ ਦੇ ਬੰਦਿਆਂ ਨੂੰ ਜੁੱਠਾ ਸਿੰਘ ਲੰਗਾਹ ਬੋਲਦਾ ਹੁੰਦਾ, ਕਿਉਂਕਿ ਇਹ ਲੋਕੀ ਜਿਹੜੇ ਹੈਗੇ ਆ, ਇਹ ਵੱਡੀ ਉਮਰ ਹੋਣ ਦੇ ਨਾਲ ਜ਼ਰੂਰੀ ਨਹੀਂ ਹੁੰਦੀ ਅਕਲ ਵੀ ਆ ਜਾਵੇ। ਅਕਲ ਦਾ ਸੰਬੰਧ ਵੱਡੀ ਉਮਰ ਨਾਲ ਨਹੀਂ ਹੈ। ਜਿਹਨੂੰ ਅਕਲ ਆਉਣੀ ਆ ਸ਼ੁਰੂ ਤੋਂ ਆ ਜਾਣੀ ਆ। ਬੱਚੇ ਹੁਣ ਬਾਬਾ ਬੁੱਢਾ ਜੀ ਸੀ, ਬਾਬਾ ਬੁੱਢਾ ਜੀ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਤੇ ਉਹ ਬੜੀਆਂ ਸਿਆਣੀਆਂ ਗੱਲਾਂ ਕਰਦੇ ਸੀਗੇ ਤੇ ਗੁਰੂ ਨਾਨਕ ਦੇਵ ਜੀ ਨੇ ਨਾਂ ਰੱਖਤਾ ਬਾਬਾ ਬੁੱਢਾ, ਬੁੱਢਾ ਜੀ ਨਾਂ ਰੱਖਿਆ ਤਾਂ ਇਹ ਤਾਂ ਬੁੱਢਾ ਹੈ। ਬੁੱਢੇ ਦਾ ਮਤਲਬ ਦੇਹ ਨਾਲ ਬੁੱਢਾ ਹੋਣਾ ਨਹੀਂ ਹੁੰਦਾ, ਬੁੱਢੇ ਦਾ ਮਤਲਬ ਦੇਹ ਨਾਲ ਬੁੱਢਾ ਹੋਣਾ ਨਹੀਂ, ਸਰੀਰ ਬੁੱਢਾ ਹੋਣਾ ਨਹੀਂ, ਭਾਵ ਕਿ ਅਕਲ ਮੈਚੁਰਿਟੀ ਹੋਣੀ ਚਾਹੀਦੀ ਸਮਝ ਨੂੰ ਕਿ ਇਹ ਬੜੀਆਂ ਸਿਆਣੀਆਂ ਗੱਲਾਂ ਕਰਦਾ। ਸਿਆਣਾ ਬੰਦਾ ਸਿਆਣਾ ਅਕਲ ਨਾਲ ਹੁੰਦਾ, ਸਰੀਰ ਨਾਲ ਨਹੀਂ ਹੁੰਦਾ। ਹੁਣ ਜਿਹੜੇ ਲੋਕੀ ਇਹ ਕਹਿੰਦੇ ਨੇ ਕਿ ਬਈ ਅਸੀਂ ਤਾਂ ਬੁੱਢੇ ਆ, ਕਈ ਬੁੱਢੇ 50-50, 60-60 ਸਾਲ ਦੇ ਨੇ, ਗੰਦੀਆਂ ਗਾਲਾਂ ਕੱਢਦੇ ਨੇ, ਉਹ ਇੰਨੇ ਗੰਦ ਬਕਦੇ ਨੇ ਪੁੱਛੋ ਨਾ ਤੁਸੀਂ। ਆਪਣੀ ਧੀਆਂ ਬਹੂਆਂ ਨੂੰ ਗੰਦੀਆਂ ਗਾਲਾਂ, ਮੈਂ ਜਿੱਥੇ ਰਹਿੰਦਾ ਇੱਥੇ 50-50, 60-60 ਸਾਲ ਦੀਆਂ ਬੁੱਢੇ ਬੁੜੀਆਂ ਗੰਦੀਆਂ ਗਾਲਾਂ ਕੱਢਦੇ ਨੇ, ਬਾਹਰ ਬਹਿ ਕੇ ਤਮਾਕੂ ਖਾਂਦੇ ਨੇ, ਉਹਨਾਂ ਦੇ ਅੱਗੇ ਨਿਆਣੇ ਵੀ ਗੰਦ ਬਕਦੇ ਨੇ, 24 ਘੰਟੇ ਬਾਹਰ ਬੈਠੇ ਕਈਆਂ ਧੀਆਂ ਭੈਣਾਂ ਨੂੰ ਵੇਖ ਕੇ ਹੱਸਦੇ ਨੇ। ਹੁਣ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਕੀ ਕਹੋਗੇ? ਸਿਆਣੇ ਕਹੋਗੇ? ਸਿਆਣਾ ਹੋਣਾ ਉਮਰ ਨਾਲ ਨਹੀਂ ਹੁੰਦਾ। ਸਿਆਣਾ ਉਹ ਬੰਦਾ ਹੁੰਦਾ ਜਿਹੜਾ ਸਿਆਣੇ ਗੁਣਾਂ ਨੂੰ ਮੱਤ ਮਾਰਦਾ, ਜਿਹੜਾ ਸਮਝ ਨੂੰ ਮੱਤ ਮਾਰਦਾ। ਜਿਹੜੇ ਬੰਦੇ ਨੂੰ ਸਮਝ ਹੀ ਨਹੀਂ ਹੈਗੀ ਜ਼ਿੰਦਗੀ ਦੇ ਵਿੱਚ, ਉਹਨੇ ਕੀ ਕਰ ਲੈਣਾ? ਤੁਸੀਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਇਹ ਕਹੀ ਜਾਓ ਕਿ ਭਾਈ ਮੈਂ ਜਿਹੜਾ ਹੈਗਾ, ਮੈਂ ਤਾਂ ਹੋ ਗਿਆ 60 ਸਾਲ ਦਾ, ਮੈਂ ਹੋ ਗਿਆ 70 ਸਾਲ ਦਾ। ਤੇ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਆਪਣੇ ਆਪ ਨੂੰ ਦਾਅਵਾ ਕਰਦੇ ਨੇ, ਮੈਂ ਬਥੇਰਾ ਕੁਝ ਦੇਖ ਲਿਆ, ਮੈਂ ਆਹ ਕਰ ਲਿਆ, ਮੈਂ ਉਹ ਕਰ ਲਿਆ। ਪਰ ਜਦੋਂ ਉਹਨਾਂ ਨਾਲ ਗੱਲ ਕਰੋ ਤੇ ਇੰਨੀ ਗੰਦੀਆਂ ਗੱਲਾਂ ਕਰਦੇ ਨੇ, ਤੁਹਾਡਾ ਬੈਠਣ ਨੂੰ ਰੂਹ ਨਹੀਂ ਕਰੂ। ਕੋਈ ਜਨਾਨੀ ਉਹਨਾਂ ਨਾਲ ਬਹਿ ਜਾਏ, ਕੋਈ ਧੀ ਭੈਣ ਬਹਿ ਜਾਏ, ਇੰਨੀਆਂ ਗੰਦੀਆਂ ਗਾਲਾਂ ਕੱਢਦੇ ਨੇ, ਬੈਠਣ ਨੂੰ ਰੂਹ ਨਹੀਂ ਕਰਦੀ। ਉਹਨਾਂ ਵਿੱਚੋਂ ਜਿਹੜਾ ਔਰਾ ਵੀ ਨਿਕਲਦਾ, ਨੈਗੇਟਿਵ ਔਰਾ ਨਿਕਲਦਾ। ਤੇ ਕਹਿਣ ਦਾ ਦੋਸਤੋ ਇਹੀ ਹੈ ਕਿ ਸਿੱਖੀ ਦਾ ਮਤਲਬ ਦਿਮਾਗ ਨਾਲ ਹੈ, ਸਰੀਰ ਦੇਹ ਨੇ ਸਿੱਖ ਨਹੀਂ ਬਣਨਾ। ਅੱਜ ਦੇਹ ਨੂੰ ਤਾਂ ਬਥੇਰੇ ਲੋਕ ਸ਼ਿੰਗਾਰੀ ਜਾਂਦੇ ਨੇ, ਦੇਹ ਨੂੰ ਤਾਂ ਬਥੇਰਾ ਕੋਈ ਲੋਕੀ ਪੂਜੀ ਜਾਂਦੇ ਨੇ। ਗੁਰੂ ਸਾਹਿਬ ਜੀ ਨੇ ਸਾਨੂੰ ਦੇਹ ਨਾਲ ਕਿਉਂ ਨਹੀਂ ਜੋੜਿਆ ਫਿਰ? ਗੁਰੂ ਸਾਹਿਬ ਜੀ ਨੇ ਦੇਹ ਨਾਲ ਤਾਂ ਹੀ ਨਹੀਂ ਜੋੜਿਆ, ਉਹਨਾਂ ਨੂੰ ਪਤਾ ਸੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ਼ਬਦ ਗੁਰੂ ਹੈ, ਔਰ ਸ਼ਬਦ ਨਾਲ ਹੀ ਜੋੜਨਾ ਹੈ ਸਿੱਖਾਂ ਨੂੰ। ਜੇ ਸ਼ਬਦ ਨਾਲ ਜੋੜਾਂਗੇ ਤਾਂ ਇਹਨਾਂ ਦਾ ਉਧਾਰ ਹੋਣਾ ਹੈ, ਤਾਂ ਇਹਨਾਂ ਨੂੰ ਸਮਝ ਆਉਣੀ ਹੈ, ਤਾਂ ਇਹ ਗਿਆਨ ਨੂੰ ਗੁਣ ਬਣਾ ਕੇ ਜੋੜਨਗੇ, ਨਾਨਕ ਨਾਮ ਜਪੇ ਗੁਣ ਤਾਰ। ਅੱਜ ਜਿੰਨਾ ਜ਼ੋਰ ਲੱਗਿਆ ਹੋਇਆ ਦੇਹਾਂ ਨੂੰ ਸ਼ਿੰਗਾਰਨ 'ਚ ਲੱਗਿਆ ਹੋਇਆ। ਔਰ ਇਹ ਅਕਾਲ ਤਖਤ ਦਾ ਜਥੇਦਾਰ ਹੈ ਕੁਲਦੀਪ ਸਿੰਘ ਗੜਗੱਜ, ਉਹ ਕਹਿੰਦਾ 30 ਸਾਲ ਤੋਂ ਉੱਪਰ ਹੋ ਗਏ ਨੇ, ਉਹ ਵਿਆਹ ਕਰਾਓ। ਕਹਿੰਦਾ ਤਿੰਨ ਤਿੰਨ ਨਿਆਣੇ ਜੰਮਣੇ ਜ਼ਰੂਰੀ ਹੈ, ਤਿੰਨ ਤਿੰਨ ਚਾਰ ਚਾਰ। ਯਾਰ ਇੱਥੇ ਔਖਾ ਇੰਨਾ ਹੋਇਆ ਪਿਆ ਹੈ, ਬੰਦਾ ਪੜ੍ਹ ਲਿਖ ਕੇ ਵੀ ਇੰਡੀਆ ਵਰਗੇ ਦੇਸ਼ ਦੇ ਵਿੱਚ, ਜੇ ਮੈਂ ਕਹਿੰਦਾ ਤੁਸੀਂ ਸੱਚੇ ਹੋ, ਤੁਸੀਂ ਵਫਾਦਾਰ ਹੋ, ਤੁਸੀਂ ਇਮਾਨਦਾਰ ਹੋ, ਬਹੁਤ ਵੱਡੀ ਗੱਲ ਹੈ। ਪਰ ਮੈਂ ਕਹਿੰਦਾ ਇੱਥੇ ਟੈਲੈਂਟ ਰੋਡਾਂ ਤੇ ਧੱਕੇ ਖਾ ਰਿਹਾ ਹੈ। ਜਿਹੜੇ ਲੋਕੀ ਬੇਈਮਾਨ ਨੇ, ਕੰਜਰ ਨੇ, ਕਰਪਟ ਨੇ, ਉਹ ਸੱਤਾਂ 'ਚ ਬੈਠ ਕੇ ਲੋਕਾਂ ਦੀਆਂ ਵੋਟਾਂ ਲੈ ਕੇ ਆਮ ਲੋਕਾਂ ਨੂੰ, ਇਹ ਦੇਸ਼ ਨੂੰ ਲੁੱਟਣ ਲੱਗੇ ਹੋਏ ਨੇ। ਤੁਸੀਂ ਕਿੱਦਾਂ ਕਹਿ ਸਕਦੇ ਆ ਕਿ ਭਾਈ ਕਿ ਇੱਕ ਜਦੋਂ ਤਿੰਨ ਤਿੰਨ ਚਾਰ ਚਾਰ ਨਿਆਣੇ ਜੰਮ ਲਏ, ਕੀ ਗਰੰਟੀ ਹੈ ਕਿ ਸਿੱਖ ਹੋਣਗੇ? ਤੁਸੀਂ ਸਿੱਖ, ਤੁਸੀਂ ਤਾਂ ਫਿਰ ਮੁਸਲਮਾਨਾਂ ਵਾਲਾ ਕੰਮ ਸ਼ੁਰੂ ਕਰ ਦਿੱਤਾ। ਉਹ ਜੰਮ ਲੈਂਦੇ ਨਾ ਸੱਤ ਅੱਠ ਅੱਠ ਨਿਆਣੇ, ਕਿ ਉੱਦਾਂ ਉਹ ਕਹਿੰਦੇ ਕਿ ਅਸੀਂ ਸੱਤ ਸੱਤ ਅੱਠ ਅੱਠ ਨਿਆਣੇ ਜੰਮਾਂਗੇ ਤੇ ਸਾਡੇ ਮੁਸਲਮਾਨ ਧਰਮ ਅੱਗੇ ਵਧੂਗਾ। ਉਹੀ ਕੰਮ ਹੋ ਰਿਹਾ ਸਾਡੇ ਨਾਲ ਵੀ। ਸਿੱਖੀ ਐਦਾਂ ਨਹੀਂ ਬਣਨੀ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਸੀ, ਲక్ష్ਮੀ ਚੰਦ ਤੇ ਸ਼੍ਰੀ ਚੰਦ। ਆਖੇ ਨਹੀਂ ਲੱਗਦੇ ਸੀ ਗੁਰੂ ਨਾਨਕ ਦੇਵ ਜੀ ਦੇ। ਤੇ ਪੁੱਤਰ ਕੌਣ ਬਣਿਆ ਗੁਰੂ ਨਾਨਕ ਦੇਵ ਜੀ ਦਾ? ਉਹ ਤਾਂ ਸਰੀਰਕ ਪੁੱਤਰ ਸੀ, ਸਰੀਰਕ ਪੁੱਤਰ ਹੀ ਨਹੀਂ ਆਖੇ ਲੱਗਦੇ ਸੀ। ਜਦੋਂ ਭਾਈ ਲਹਿਣਾ ਅੰਗਦ ਬਣਿਆ ਤੇ ਗੁਰੂ ਨਾਨਕ ਦੇਵ ਜੀ ਦਾ ਪੁੱਤਰ ਬਣਿਆ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸੁਣ ਕੇ ਫੈਨ ਹੋ ਗਿਆ ਭਾਈ ਲਹਿਣਾ ਤੇ ਗੁਰੂ ਨਾਨਕ ਦੇਵ ਜੀ ਦਾ ਅੰਗ ਬਣ ਗਿਆ। ਤੇ ਗੁਰੂ ਨਾਨਕ ਦੇਵ ਜੀ ਨੇ ਪੂਰੀ ਖਿਦਮਤ ਕੀਤੀ ਭਾਈ ਲਹਿਣੇ ਦੀ। ਭਾਈ ਲਹਿਣੇ ਤੇ ਅੰਗਦ ਬਣ ਬੈਠਾ ਕਿ ਗੁਰੂ ਨਾਨਕ ਦਾ ਅੰਗ ਬਣ ਗਿਆ ਗੁਰੂ ਨਾਨਕ ਨਾਲ ਰਹਿ ਕੇ। ਗੱਲ ਸਾਰੀ ਵਿਚਾਰਾਂ ਦੀ ਹੈ, ਗੱਲ ਸਾਰੀ ਸ਼ਬਦ ਦੀ ਹੈ। ਤੁਸੀਂ ਦੇਹਾਂ ਨੂੰ ਨਾ ਸ਼ਿੰਗਾਰੋ। ਦੇਹ ਸ਼ਿੰਗਾਰਨ ਦਾ ਤਾਂ ਫਾਇਦਾ ਹੈ ਜੇ ਤੁਸੀਂ ਅੰਦਰੋਂ ਆਪਣੇ ਆਪ ਨੂੰ ਸ਼ਿੰਗਾਰਿਆ ਹੋਇਆ। ਜੇ ਅੰਦਰੋਂ ਹੀ ਨਹੀਂ ਸ਼ਿੰਗਾਰਿਆ ਹੋਇਆ ਸ਼ਬਦ ਨਾਲ, ਗਿਆਨ ਨਾਲ, ਸਮਝ ਨਾਲ, ਗੁਣਾਂ ਨਾਲ, ਤੇ ਬਾਹਰੋਂ ਦੇਹ ਸ਼ਿੰਗਾਰ ਕੇ ਘੁੰਮੀ ਫਿਰੀ ਜਾਊਗਾ, ਕਿਆ ਫਾਇਦਾ?